ਸਰਦੀਆਂ ਦੇ ਮੌਸਮ ਦੇ ਵਿੱਚ ਚਾਹ ਵੀ ਬਹੁਤ ਜ਼ਿਆਦਾ ਪੀਣ ਨੂੰ ਦਿਲ ਕਰਦਾ ਹੈ ਤੇ ਨਾਲ ਉਸ ਦੇ ਕੁਝ ਹੈਲਦੀ ਹੈਲਦੀ ਪਿੰਨੀਆਂ ਜਾਂ ਲੱਡੂ ਖਾਣ ਨੂੰ ਵੀ ਬਹੁਤ ਦਿਲ ਕਰਦਾ ਹੈ। ਅੱਜ ਆਪਾਂ ਬਣਾਵਾਂਗੇ ਭੁੱਜੇ ਚਣਿਆਂ ਦੀਆਂ ਬਹੁਤ ਹੀ ਹੈਲਦੀ ਪਿੰਨੀਆਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਘਿਓ ਪਾਵਾਂਗੇ, ਉਸ ਦੇ ਵਿੱਚ ਆਪਾਂ ਮਖਾਣਿਆਂ ਨੂੰ ਰੋਸਟ ਕਰ ਲਵਾਂਗੇ। ਉਸ ਤੋਂ ਮਗਰੋਂ ਇੱਕ ਚਮਚ ਹੋਰ ਘਿਓ ਦਾ ਪਾਵਾਂਗੇ ਤੇ ਉਸ ਦੇ ਵਿੱਚ ਆਪਾਂ ਚਾਰੇ ਗੂੰਦਾਂ ਉਹ ਵੀ ਰੋਸਟ ਕਰ ਲਵਾਂਗੇ। ਹੁਣ ਕੁਝ ਡਰਾਈ ਫਰੂਟ ਪਾਵਾਂਗੇ। ਇਸ ਦੇ ਵਿੱਚ ਮੈਂ ਬਦਾਮ, ਕਾਜੂ, ਖੋਪੇ ਦੀ ਗਿਰੀ, ਇਹਨਾਂ ਸਾਰਿਆਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਿਆ ਹੈ। ਥੋੜ੍ਹੇ ਜਿਹੇ ਹੁਣ ਇਸ ਦੇ ਵਿੱਚ ਆਪਾਂ ਮਗਜ਼ ਐਡ ਕਰ ਲਵਾਂਗੇ। ਇਹਨਾਂ ਨੂੰ ਵੀ ਰੋਸਟ ਕਰਕੇ ਇੱਕ ਅਲੱਗ ਬਰਤਨ 'ਚ ਕੱਢ ਲਵਾਂਗੇ। ਹੁਣ ਆਪਾਂ ਵੱਡੀ ਕੜਾਹੀ ਲਵਾਂਗੇ, ਉਸ ਦੇ ਵਿੱਚ ਆਪਾਂ ਐਡ ਕਰ ਲਵਾਂਗੇ ਗੁੜ। ਮੈਂ 1 ਕਿਲੋ ਚਣੇ ਲਏ ਸਨ ਤੇ ਇੱਥੇ ਮੈਂ 400 ਗ੍ਰਾਮ ਗੁੜ ਐਡ ਕੀਤਾ ਹੈ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਹੁਣ ਇਸ ਨੂੰ ਥੋੜ੍ਹਾ ਜਿਹਾ ਮੈਲਟ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ 3 ਚਮਚ ਦੇਸੀ ਘਿਓ ਦੇ ਹੋਰ ਐਡ ਕਰ ਲਵਾਂਗੇ। ਹੁਣ ਇੱਕ ਵਾਰੀ ਇਸ ਨੂੰ ਆਪਾਂ ਪਕਾ ਲਵਾਂਗੇ ਜਦੋਂ ਤੱਕ ਇਹ ਚਿਪਚਿਪਾ ਨਹੀਂ ਹੋ ਜਾਂਦਾ। ਇਹ ਦੇਖੋ, ਗੁੜ ਆਪਣਾ ਪੂਰੀ ਤਰ੍ਹਾਂ ਵਧੀਆ ਪੱਕ ਚੁੱਕਾ ਹੈ। ਹੁਣ ਆਪਾਂ ਇਸ ਦੇ ਵਿੱਚ ਭੁੱਜੇ ਹੋਏ ਚਣਿਆਂ ਦਾ ਪਾਊਡਰ ਬਣਾ ਕੇ ਐਡ ਕਰ ਲਵਾਂਗੇ। ਹੁਣ ਨਾਲ ਹੀ ਆਪਾਂ ਐਡ ਕਰਾਂਗੇ ਡਰਾਈ ਫਰੂਟ ਜਿਹੜੇ ਰੋਸਟ ਕੀਤੇ ਸੀ ਤੇ ਮਖਾਣੇ, ਉਹਨਾਂ ਨੂੰ ਵੀ ਆਪਾਂ ਮਿਕਸੀ ਦੇ ਵਿੱਚ ਦਰਦਰਾ ਜਿਹਾ ਪੀਸ ਲਿਆ ਹੈ। ਉਹਨਾਂ ਨੂੰ ਐਡ ਕਰਕੇ ਚੰਗੀ ਤਰ੍ਹਾਂ ਹੁਣ ਆਪਾਂ ਇੱਕ ਵਾਰੀ ਮਿਕਸ ਕਰ ਲਵਾਂਗੇ। ਜੇ ਲੋੜ ਪਈ ਤਾਂ ਇਸ ਦੇ ਵਿੱਚ ਆਪਾਂ ਹੋਰ ਦੇਸੀ ਘਿਓ ਐਡ ਕਰ ਲਵਾਂਗੇ। ਹੁਣ ਆਪਾਂ ਨੂੰ ਘਿਓ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਸੀ, 2 ਤੋਂ 3 ਵੱਡੇ ਚਮਚ ਆਪਾਂ ਇਸ ਦੇ ਵਿੱਚ ਹੋਰ ਦੇਸੀ ਘਿਓ ਦੇ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਹੁਣ ਆਪਣਾ ਮਿਕਸਚਰ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਦੇ ਵਿੱਚ ਘਿਓ ਵੀ ਪਰਫੈਕਟ ਆਇਆ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਮੇਵੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਪਿੰਨੀਆਂ ਬਣਾ ਕੇ ਰੈਡੀ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਦੇਖੋ ਕਿੰਨੀਆਂ ਜ਼ਿਆਦਾ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਈਆਂ ਹਨ। ਹੁਣ ਮਿਲਾਂਗੇ ਆਪਣੇ ਨੈਕਸਟ ਵੀਡੀਓ ਦੇ ਵਿੱਚ। Thanks for watching.